ਜਦੋਂ ਕਿਤੇ ਸਿਆਸੀ ਰੁਝਾਨ ਥੋੜ੍ਹੇ ਈਵਨ ਹੋਣ ਲੱਗਦੇ ਨੇ, ਸਿਆਸੀ ਸਰਗਰਮੀਆਂ ਨੂੰ ਠੱਲ੍ਹ ਪੈਣ ਲੱਗਦੀ ਹੈ, ਉਸ ਵੇਲੇ ਕੁਝ ਨਾ ਕੁਝ ਵਾਪਰ ਜਾਂਦਾ, ਕੁਝ ਨਾ ਕੁਝ ਇਹੋ ਜਿਹਾ ਵਾਪਰਦਾ ਜਿਹਦੇ ਨਾਲ ਦੁਬਾਰਾ ਸਿਆਸੀ ਗ੍ਰਾਫ ਜਿਹੜੇ ਨੇ ਉਹ ਅਸਮਾਨ ਛੂਹਣ ਲੱਗ ਜਾਂਦੇ ਨੇ। ਨਵਜੋਤ ਸਿੰਘ ਸਿੱਧੂ ਵੀ ਸ਼ਾਇਦ ਕੁਝ ਇਸੇ ਤਰ੍ਹਾਂ ਕਰਦੇ ਨਜ਼ਰ ਆ ਰਹੇ ਨੇ। ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਲੰਘੇ ਦਿਨ ਤੱਕ ਤਾਂ ਇਹ ਖਬਰਾਂ ਸੀ ਕਿ ਕਪਿਲ ਸ਼ਰਮਾ ਸ਼ੋਅ ਦੇ ਵਿੱਚ ਜਾ ਰਹੇ ਨੇ, ਹਾਲਾਂਕਿ ਗਏ ਵੀ, ਉੱਥੇ ਜਾ ਕੇ ਐਜ਼ ਅ ਗੈਸਟ ਵੀ ਉਹਨਾਂ ਨੇ ਗੱਲਬਾਤ ਕੀਤੀ, ਪਰ ਦੂਜੇ ਪਾਸੇ ਇਹ ਚਰਚਾ ਸੀ ਕਿ ਆਪਣੀ ਕੁਰਸੀ ਜਿਹੜੀ ਹੈ ਉਹ ਦੁਬਾਰਾ ਅਖਤਿਆਰ ਕਰ ਸਕਦੇ ਆ ਕਪਿਲ ਸ਼ਰਮਾ ਸ਼ੋਅ ਦੇ ਵਿੱਚ। ਉਸੇ ਦਰਮਿਆਨ ਹੁਣ ਦੁਬਾਰਾ ਨਵਜੋਤ ਸਿੰਘ ਸਿੱਧੂ ਕੈਮਰੇ ਸਾਹਮਣੇ, ਔਰ ਹੁਣ ਚਰਚਾ ਇਹ ਸ਼ੁਰੂ ਹੋ ਗਈ ਕਿ ਕੀ ਨਵਜੋਤ ਸਿੰਘ ਸਿੱਧੂ ਯੂ ਟਰਨ ਲੈਣ ਵਾਲੇ ਆ, ਦੁਬਾਰਾ ਸਿਆਸਤ ਵਿੱਚ ਵਾਪਸੀ ਕਰਨ ਜਾ ਰਹੇ ਨੇ। ਮਾਹੌਲ ਆਲਰੇਡੀ ਭਖਿਆ ਪਿਆ, ਚੋਣਾਂ ਸਿਰ ਤੇ ਖੜੀਆਂ ਨੇ, ਜ਼ਿਮਨੀ ਚੋਣਾਂ, ਔਰ ਉਸ ਤੋਂ ਬਾਅਦ ਮੁਖ਼ਤਲਿਫ ਕਿਸਮ ਦੀਆਂ ਚੋਣਾਂ ਹੋਰ ਹੋਣਗੀਆਂ ਤੇ ਦੋ ਹਜ਼ਾਰ ਸਤਾਈ ਵੀ ਆਉਣ ਵਾਲਾ। ਹੁਣ ਚਰਚਾ ਇਹ ਸ਼ੁਰੂ ਹੋ ਗਈ ਕਿ ਨਵਜੋਤ ਸਿੰਘ ਸਿੱਧੂ ਕਿ ਹੁਣ ਇੱਧਰ ਵੱਲ ਨੂੰ ਵੀ ਇੱਕ ਪੈਰ ਰੱਖੀ ਬੈਠੇ ਨੇ ਤੇ ਦੂਜੇ ਪਾਸੇ ਵੀ ਇੱਕ ਪੈਰ ਰੱਖੀ ਬੈਠੇ ਨੇ, ਸ਼ੋਅ ਬਿਜ਼ਨਸ ਵਿੱਚ ਵੀ ਪੈਰ ਹੈ ਤੇ ਸਿਆਸਤ ਵਿੱਚ ਵੀ ਪੈਰ ਹੈ। ਮਤਲਬ ਕਿ ਨਵਜੋਤ ਸਿੰਘ ਸਿੱਧੂ ਹੁਣ ਯੂ ਟਰਨ ਲੈ ਚੁੱਕੇ ਨੇ, ਸਵਾਲ ਇਹ ਖੜਾ ਹੋ ਰਿਹਾ। ਪਰ ਅਸਲ ਰਾਜ਼ ਕੀ ਹੈ, ਅਸਲ ਸੱਚ ਕੀ ਹੈ, ਇਹ ਤਾਂ ਉਹਨਾਂ ਦੀ ਵੀਡੀਓ ਤੋਂ ਸੁਣ ਕੇ ਪਤਾ ਲੱਗ ਸਕਦਾ, ਕਿਉਂਕਿ ਇੱਕ ਵੀਡੀਓ ਦੁਬਾਰਾ ਉਹਨਾਂ ਨੇ ਸਾਂਝੀ ਕੀਤੀ ਹੈ। ਕੀ ਬੋਲੇ ਹੈ, ਆਓ ਸੁਣਦੇ ਹਾਂ।
ਜਗਤ ਗੁਰੂ ਬਾਬਾ ਨਾਨਕ ਦੇ ਜਨਮ ਦਿਨ ਦੀਆਂ ਪੂਰੇ ਜਗਤ ਨੂੰ ਲੱਖ ਲੱਖ ਵਧਾਈਆਂ। ਹੱਕ ਹਲਾਲ ਦੀ ਰਾਹ, ਹੱਕ ਸੱਚ ਤੇ ਲੜਨ ਵਾਲੀ ਰਾਹ, ਬਾਬਰ ਹੋਵੇ ਜਾਂ ਜਾਬਰ, ਹੱਕਾਂ ਦਾ ਮੁੱਢਲੀ ਢਾਂਚਾ ਬਣਾਉਣ ਵਾਲੀ ਰਾਹ, ਪਰਿਵਾਰਕ ਏਕਤਾ ਸਿਰਜਣ ਵਾਲੀ ਰਾਹ। ਇਸੇ ਰਾਹ ਦੇ ਉੱਤੇ ਚੱਲ ਕੇ ਮਹਾਰਾਜਾ ਰਣਜੀਤ ਸਿੰਘ ਨੇ ਮਹਾ ਸਿੱਖ ਰਾਜ ਸਿਰਜਿਆ। ਇੱਕ ਬੰਦੇ ਨੂੰ ਫਾਹਾ ਨਹੀਂ ਲੱਗਿਆ, ਹਰ ਧਰਮ ਦਾ ਸਨਮਾਨ ਸੀ, ਇਗੈਲੀਟੇਰੀਅਨ ਸਟੇਟ, ਗੋਰੇ ਥਰ ਥਰ ਕੰਬਦੇ ਸੀ। ਉਸੇ ਰੰਗਲਾ ਪੰਜਾਬ ਤੇ ਅੱਜ ਕੰਗਲਾ ਪੰਜਾਬ। ਕਿਉਂ? ਕਿਉਂਕਿ ਸਰਬੱਤ ਦਾ ਭਲਾ ਭੁੱਲ ਕੇ ਆਪਦਾ ਭਲਾ ਦੇਖਣ ਲੱਗ ਗਏ। ਕੋਈ ਖੱਡਾਂ ਪਾਈ ਜਾਂਦਾ ਹੈ, ਕੋਈ ਮੌਲਾਂ ਖਰੀਦੀ ਜਾਂਦਾ ਹੈ, ਕੋਈ ਹਜ਼ਾਰਾਂ ਏਕੜ ਜ਼ਮੀਨ ਖਰੀਦੀ ਜਾਂਦਾ ਹੈ, ਪੰਜਾਬ ਦੇ ਤਿੰਨ ਕਰੋੜ ਲੋਕਾਂ ਦੇ ਅਰਮਾਨਾਂ ਦਾ ਮਕਬਰਾ ਬਣਾ ਕੇ ਉਹਦੇ ਉੱਤੇ ਆਪਦੇ ਘਰ ਭਰੀ ਜਾਂਦੇ ਨੇ। ਇਸੇ ਕਰਕੇ ਵਿਸਰ ਗਿਆ ਪੰਜਾਬ। ਬਾਬਾ ਨਾਨਕ ਮਿਹਨਤਕਸ਼ ਲੋਕਾਂ ਦੇ ਘਰੇ ਜਾਂਦਾ ਸੀ, ਭਾਈ ਲਾਲੋ ਦੇ ਗਿਆ ਸੀ, ਮਲਕ ਭਾਗੋ ਦੇ ਨਹੀਂ। ਤੇ ਅੱਜ ਜਿਹੜਾ ਦਸ ਲੱਖ ਜੇਬ ਚ ਪਾ ਦੇ, ਉਹਦੇ ਕਿੰਨੀ ਹੋ ਲੈਂਦੇ। ਜਿੱਦਣ ਪੰਜਾਬ ਦੇ ਕਲਿਆਣ ਦੇ ਵਿੱਚ ਆਪਦਾ ਕਲਿਆਣ ਦੇਖਣ ਲੱਗੇ, ਜਿੱਦਣ ਸਮੂਹ ਜਗਤ ਨੂੰ ਇੱਕ ਪਰਿਵਾਰ ਮੰਨਣ ਲੱਗੇ, ਉਸੇ ਦਿਨ ਸੱਚ ਦੀ ਰਾਹ ਉਜਾਗਰ ਹੋ ਜੂ। ਚਾਨਣ ਮੁਨਾਰੇ ਵਾਂਗ ਅੱਜ ਵੀ ਸੰਸਥਾ ਸਰੂਪ ਬਾਬਾ ਨਾਨਕ ਸੇਧ ਦੇ ਰਿਹਾ ਹੈ। ਕੋਈ ਲਵੇ ਤੇ ਸਹੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।